ਮੈਦਾਨ ਦੇ ਵਿੱਚ ਪਾਉਣ ਦੇ ਲਈ ਵਾਧਾ ਹੋਇਆ ਹੈ। ਹੈਰੀ ਧੁਲੇਤਾ ਤਿਆਰ ਹੈ, ਗੁਰਦਿਆਲਾ ਭਿੰਡਰਾਂ ਵਾਲਾ ਹੈ, ਨਾਲ ਕਾਲਾ ਹੈ ਤੇ ਨਾਲ ਸਨੀ ਕਾਲੇ ਸੰਘਿਆਂ ਵਾਲਾ। ਮੇਰੇ ਵੀਰੋ, ਐਨ ਚਾਰੇ ਜਾਫੀ Nakodar ਦੀ ਟੀਮ ਦੇ ਤਿਆਰ ਨੇ। ਗੁਰਦਿਆਲਾ ਭਿੰਡਰਾਂ ਵਾਲਾ ਅੰਬੇ ਨੂੰ ਜੱਫਾ ਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਤੇ ਨੰਬਰ ਇਸ ਵੇਲੇ ਧਾਵੀ ਦੇ ਹਿੱਸੇ ਜਾ ਜੁੜਿਆ ਹੈ। ਹਲਕੀ ਨੋਕ ਝੋਕ ਹੈ ਅੰਬੇ, ਪਿਆਰ ਦੇ ਨਾਲ, ਪਿਆਰ ਦੇ ਨਾਲ, ਪਿਆਰ ਦੇ ਨਾਲ, ਪਿਆਰ ਦੇ ਨਾਲ, ਪਿਆਰ ਨਾਲ, ਪਿਆਰ ਦੇ ਨਾਲ। ਪਲੀਜ਼ ਸਾਰੇ ਸੀਨੀਅਰ ਖਿਡਾਰੀ ਹੋ, ਪਿਆਰ ਦੇ ਨਾਲ ਪਲੀਜ਼। ਪਲੇਅਰਾਂ ਨੂੰ ਬੇਨਤੀ ਹੈ, ਪਲੀਜ਼ ਪਿਆਰ ਦੇ ਨਾਲ ਦੋਨੋਂ ਟੀਮਾਂ ਲਈ ਪਲੀਜ਼, ਦੋਨੋਂ ਟੀਮਾਂ ਦੇ ਖਿਡਾਰੀ ਪਲੀਜ਼। ਅਮਰਤ ਪਲੀਜ਼ ਸਾਰੇ ਪਲੇਅਰਾਂ ਨੂੰ ਲੈ ਜਾ। ਅਮਰਤ ਨੂੰ ਬੇਨਤੀ ਹੈ ਮੇਰੀ, ਹੌਲ ਖਾਲੇ ਨੂੰ ਉਸਤਾਦ ਇਧਰ ਪਲੇਅਰ ਸਾਰੇ ਲੈ ਜਾ
ਜੀ ਬੜੇ ਪਿਆਰ ਦੇ ਨਾਲ, ਕਿਉਂਕਿ ਇਹ ਜਿਹੜੀਆਂ ਖੇਡਾਂ ਭਾਈਚਾਰਕ ਸਾਂਝ ਬਣਾਉਣ ਲਈ ਕਰਵਾਈਆਂ ਜਾਂਦੀਆਂ।
ਪਿਆਰ ਦੇ ਨਾਲ।